ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੋਟਕਪੂਰਾ ਐਸਡੀ ਸਪੋਰਟਸ ਕਲੱਬ ਵੱਲੋਂ ਐਨਆਰਆਈ ਦੇ ਸਹਿਯੋਗ ਨਾਲ ਅਨਾਜ ਮੰਡੀ ਕੋਟਕਪੂਰਾ ਵਿੱਚ ਕਾਸਕੋ ਕ੍ਰਿਕਟ ਟੂਰਨਾਮੈਂਟ ਸ਼ੁਰੂ ਕਰਵਾਇਆ, ਜਿਸ ਦਾ ਉਦਘਾਟਨ ਨਗਰ ਕੌਂਸਲ ਦੇ ਪ੍ਰਧਾਨ ਭੁਪਿੰਦਰ ਸਿੰਘ ਸੱਗੂ ਤੇ ਚੰਚਲ ਕੁਮਾਰ ਐਮਸੀ ਆਏ। ਉਹਨਾਂ ਰੀਬਨ ਕੱਟ ਕੇ ਖਿਡਾਰੀਆਂ ਨੇ ਕੋਟਕਪੂਰਾ ਦੀ ਟੀਮ ਦੇ ਪਿੰਡ ਅਤੇ ਟੀਮਾਂ ਨਾਲ ਮੁਲਾਕਾਤ ਕੀਤੀ। ਗੱਲਬਾਤ ਦੌਰਾਨ ਪ੍ਰਧਾਨ ਸੱਗੂ ਨੇ ਦੱਸਿਆ ਕਿ ਨਸ਼ਾ ਕਾਰਨ ਪੰਜਾਬ ਦੀ ਨੌਜਵਾਨ ਪੀੜ੍ਹੀ ਬਾਹਰਲੇ ਦੇਸ਼ਾਂ ਵਿੱਚ ਜਾ ਰਹੀ ਹੈ। ਜੋ ਬਾਕੀ ਬੱਚੇ ਹਨ, ਨਸ਼ੇ ਦੀ ਦਲਦਲ ਵਿੱਚ ਫਸ ਰਹੇ ਹਨ। ਨਸ਼ਾ ਦੀ ਦਲਦਲ ਵਿੱਚੋਂ ਨਿਕਲਣ ਲਈ ਖੇਡਾਂ ਜ਼ਰੂਰੀ ਹਨ। ਉਹਨਾਂ ਕਲੱਬ ਦਾ ਧੰਨਵਾਦ ਕਰਦੇ ਕਿਹਾ ਕਿ ਜੋ ਵੀ ਵੱਧ ਤੋਂ ਵੱਧ ਸਾਡੇ ਵੱਲੋਂ ਇਹਨਾਂ ਖਿਡਾਰੀਆਂ ਨੂੰ ਸਹਿਯੋਗ ਦਿੱਤਾ ਜਾਵੇ। ਕਲੱਬ ਦੇ ਮੈਂਬਰ ਨੇ ਕਿਹਾ ਕਿ ਖੇਡਾਂ ਵਾਸਤੇ ਸਾਨੂੰ ਖਿਡਾਰੀਆਂ ਨੂੰ ਘਰਾਂ ਵਿੱਚੋਂ ਕੱਢ ਕੇ ਮੈਦਾਨ ਵਿੱਚ ਲਿਆਉਣ ਦੀ ਜ਼ਰੂਰਤ ਹੈ। ਸਰਕਾਰ ਨੂੰ ਵੀ ਖਿਡਾਰੀਆਂ ਨੂੰ ਇਹੋ ਜਿਹੇ ਉਪਰਾਲੇ ਕਰਨ ਲਈ ਕਲੱਬਾਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ। ਕਲੱਬ ਦੇ ਪ੍ਰਧਾਨ ਅਰਮਾਨ ਬਰਾੜ ਤੋਂ ਇਲਾਵਾ ਗਗਨ ਬਰਾੜ, ਸਿੱਧੂ ਕੋਟਕਪੂਰਾ, ਸੁੱਖਾ ਢਿੱਲੋਂ, ਸੋਨੂ ਗਾਬਾ, ਮੰਗਾ ਘੋੜੀਆਂ, ਸਿੰਮੀ ਮੌਜੂਦ ਸਨ। ਕੋਟਕਪੂਰਾ ਤੋਂ ਰਮੇਸ਼ ਗਾਬਾ, ITN ਦੀ ਰਿਪੋਰਟ।
ਬਹੁਤ ਵਧੀਆ ਕਹਿੰਦੇ ਆਰੰਭਤਾ ਹੋਈ ਹੈ ਇਸ ਖੇਡ ਮੇਲੇ ਦੀ ਤੇ ਮੁਬਾਰਕਬਾਦ ਭੇਜ ਦਿਓ।
ਬੰਦ ਕਰ ਦੇਣਾ।
ਸਰ, ਅੱਜ ਕੋਟਕਪੂਰਾ ਦੀ ਦਾਣਾ ਮੰਡੀ ਦੇ ਵਿੱਚ ਕ੍ਰਿਕਟ ਟੂਰਨਾਮੈਂਟ ਹੋ ਰਿਹਾ ਹੈ। ਬਹੁਤ ਹੀ ਵਧੀਆ ਗੱਲ ਹੈ, ਬੱਚੇ ਨਸ਼ਿਆਂ ਤੋਂ ਦੂਰ ਰਹਿੰਦੇ ਆ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹ ਪ੍ਰਗਟਿਓ ਮਰਦ ਅਗੰਬੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰੂ ਚੇਲਾ। ਇਹ ਦਸਵੇਂ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਦੀ ਪਵਿੱਤਰ ਚਰਨ ਛੂਹ ਧਰਤੀ ਹੈ ਕੋਟਕਪੂਰਾ। ਇਸ ਧਰਤੀ ਤੇ ਤੀਜਾ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ ਜੋ ਸਿੱਧੂ ਕੋਟਕਪੂਰਾ, ਹਰਮਨ ਬਰਾੜ, ਗਗਨ ਬਰਾੜ ਅਤੇ NRI ਵੀਰਾਂ ਦੇ ਸਹਿਯੋਗ ਨਾਲ ਇਹ ਕਰਵਾਇਆ ਜਾ ਰਿਹਾ। ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਪੰਜਾਬ ਦੇ ਅੰਦਰ ਪੰਜ ਦਰਿਆ ਦੀ ਧਰਤੀ ਸੀ ਪੰਜਾਬ ਤੇ ਛੇਵਾਂ ਦਰਿਆ ਚੱਲ ਗਿਆ ਨਾਲ ਚਿੱਟੇ ਦਾ। ਇਹ ਆਪਾਂ ਦੇਖਦੇ ਆਂ, ਨੌਜਵਾਨ ਜਾਂ ਤਾਂ ਇੱਥੋਂ ਭੱਜੀ ਜਾਂਦੇ ਆ ਜਾਂ ਨਸ਼ਿਆਂ 'ਚ ਗਲਤਾਨ ਹੋਈ ਜਾਂਦੇ ਆ। ਸੋ ਮੈਂ ਵਧਾਈ ਦਿੰਦਾ ਇਸ ਨੌਜਵਾਨ ਵੀਰਾਂ ਨੂੰ, ਪ੍ਰਬੰਧਕ ਕਮੇਟੀ ਨੂੰ, ਪੂਰੀਆਂ ਟੀਮਾਂ ਨੂੰ, ਕੋਟਕਪੂਰੇ ਦੀ ਟੀਮ ਤੇ ਮੱਤੇ ਦੀ ਟੀਮ, ਸਾਡੇ ਹਲਕੇ ਦੀ, ਲੋਕ ਸਭਾ ਦੀ ਜਾਂ ਵਿਧਾਨ ਸਭਾ ਦੀ ਕਹਿ ਲਓ, ਇਹ ਮਤਲਬ ਅੱਜ ਇਹ ਖੇਡ ਰਹੇ ਆ ਤੇ ਹੋਰ ਬਹੁਤ ਟੀਮਾਂ ਨੇ ਇਸ ਦੇ ਵਿੱਚ ਹਿੱਸਾ ਲੈਣਾ ਹੈ। ਇਹ ਬਹੁਤ ਵਧੀਆ ਉਪਰਾਲਾ ਹੈ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਕੋਟਕਪੂਰਾ ਦੀਆਂ ਹੋਰ ਸਮਾਜ ਸੇਵੀ ਜਥੇਬੰਦੀਆਂ ਨੂੰ ਵੀ ਔਰ ਮੈਂ ਆਪਣੇ ਵੱਲੋਂ ਨਗਰ ਕੌਂਸਲ ਦਾ ਪ੍ਰਧਾਨ ਹੋਣ ਦੇ ਨਾਤੇ ਔਰ ਆਪਣੇ ਕੌਂਸਲਰ ਸਾਥੀ ਮੇਰੇ ਨਾਲ ਆਏ ਹੋਏ ਨੇ ਚੰਚਲ ਕੁਮਾਰ ਜੀ, ਅਸੀਂ ਵੀ ਸਹਿਯੋਗ ਕਰਾਂਗੇ ਇਹਨਾਂ ਨੂੰ ਵੱਧ ਤੋਂ ਵੱਧ, ਜੋ ਅਸੀਂ ਸਹਿਯੋਗ ਕਰ ਸਕਦੇ ਹਾਂ ਉਹ ਕਰਾਂਗੇ ਅਤੇ ਉਹਨਾਂ ਨੂੰ ਸੰਸਥਾਵਾਂ ਨੂੰ ਬੇਨਤੀ ਕਰਾਂਗੇ, ਆਓ ਸਾਥੀਓ, ਆਪਾਂ ਇਹਨਾਂ NRI ਵੀਰਾਂ ਦੇ ਸਹਿਯੋਗ ਨਾਲ ਜਾਂ ਹਰਮਨ ਬਰਾੜ, ਗਗਨ ਬਰਾੜ ਸਿੱਧੂ ਵੱਲੋਂ ਜੋ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ, ਇਹਦੇ ਵਿੱਚ ਆਪਾਂ ਆਪਦਾ ਬਣਦਾ ਯੋਗਦਾਨ ਪਾਈਏ ਅਤੇ ਇਹੋ ਜਿਹੇ ਪ੍ਰੋਗਰਾਮ ਹੋਰ ਵੀ ਕਰਵਾਈਏ, ਜਿਹਦੇ ਨਾਲ ਸਾਡੇ ਜਿਹੜੇ ਨੌਜਵਾਨ ਵੀਰ ਨੇ, ਸਾਡੇ ਛੋਟੇ ਭਾਈ, ਬੱਚੇ, ਸਾਡੇ ਭਰਾ, ਇਹ ਨਸ਼ਿਆਂ ਤੋਂ ਬਚ ਸਕਣ। ਤੇ ਜੋ ਪੰਜਾਬ ਦੇ ਵਿੱਚ ਪੰਜਾਬ ਦਾ ਨਾਅਰਾ ਸੀ ਜੈ ਜਵਾਨ ਜੈ ਕਿਸਾਨ, ਇਹਦੇ ਤੋਂ ਅਸੀਂ ਮੁੜੇ ਜਾਂਦੇ ਹਾਂ ਬੈਕ ਨੂੰ, ਅਸੀਂ ਉਧਰ ਵੱਲ ਨੂੰ ਫੇਰ ਵਧੀਏ। ਸਾਡੇ ਪੰਜਾਬ ਦੇ ਸੋਹਣੇ ਗੱਭਰੂ ਜਿਨ੍ਹਾਂ ਦੀ ਦਿੱਖ ਆਮ ਸਟੇਟਾਂ ਨਾਲੋਂ ਵੱਖਰੀ ਹੁੰਦੀ ਹੈ, ਉਹ ਦੁਬਾਰਾ ਫੇਰ ਉਸੇ ਮਕਾਮ ਤੇ ਇਹ ਜਾਵੇ। ਮੈਂ ਇਹਨਾਂ ਸਾਰਿਆਂ ਨੂੰ ਅੱਜ ਦੇ ਇਸ ਟੂਰਨਾਮੈਂਟ ਦੀ ਦੁਬਾਰਾ ਫੇਰ ਵਧਾਈ ਦਿੰਦਾ ਤੇ ਇਹਨਾਂ ਦਾ ਧੰਨਵਾਦ ਕਰਦਾ।
ਸਰ, ਤੁਸੀਂ ਟੂਰਨਾਮੈਂਟ ਦੀ ਮੈਨੇਜਮੈਂਟ ਕਰ ਰਹੇ ਹੋ, ਕਿੰਨੀਆਂ ਟੀਮਾਂ ਇੱਥੇ ਭਾਗ ਲੈ ਰਹੀਆਂ ਤੇ ਲਾਸਟ ਫਾਈਨਲ ਪ੍ਰਾਈਜ਼ ਤੁਸੀਂ ਕੀ ਦੇ ਰਹੇ ਹੋ?
ਇਸ ਟੂਰਨਾਮੈਂਟ 'ਚ 56 ਟੀਮਾਂ ਟੋਟਲ ਪਾਰਟਿਸਿਪੇਟ ਕਰ ਰਹੀਆਂ ਨੇ। ਇਸ ਟੂਰਨਾਮੈਂਟ ਦਾ ਪਹਿਲਾ ਇਨਾਮ 51,000 ਰੁਪਏ ਹੈ, ਦੂਜਾ ਇਨਾਮ 31,000 ਰੁਪਏ ਹੈ ਤੇ ਕੁਆਟਰ ਵਿੱਚ ਹਾਰਨ ਵਾਲੀਆਂ ਨੂੰ, ਸੈਮੀ 'ਚ ਹਾਰਨ ਵਾਲੀਆਂ ਨੂੰ 71 7100 ਰੁਪਏ। ਮੈਨ ਆਫ the series ਜੋ ਬਾਹਰਲੇ ਪਲੇਅਰ ਲਈ ਰੱਖਿਆ ਗਿਆ ਹੈ, ਉਹ ਫੋਰਡ 3600 ਟਰੈਕਟਰ ਦੇਣਾ ਤੇ ਜੋ ਪਿੰਡ ਵਾਲੇ ਪਲੇਅਰ ਲਈ ਫੋਰਡ ਹੈ ਤੇ ਬਾਹਰ ਵਾਲੇ ਪਲੇਅਰ ਲਈ ਅਸੀਂ ਨਵਾਂ ਮੋਟਰਸਾਈਕਲ ਰੱਖਿਆ। ਇਹ ਸਾਰਾ ਪ੍ਰਬੰਧਕ ਕਮੇਟੀ ਹੈ, ਮੇਰਾ ਛੋਟਾ ਭਰਾ ਅਰਮਨ ਹੈ, ਸਿੱਧੂ ਹੈ। ਅਸੀਂ ਇੱਕ ਅਪਰੋਚ ਲੈ ਕੇ ਚੱਲੇ ਹਾਂ ਵੀ ਜੇ ਇੱਕ ਚੰਗਾ ਟੂਰਨਾਮੈਂਟ ਆਸੇ-ਪਾਸੇ ਦੇ ਏਰੀਆ ਨੂੰ ਦੇਵਾਂਗੇ, ਇੱਕ ਨਵੀਂ ਮਿਸਾਲ ਕਾਇਮ ਕਰਾਂਗੇ, ਫਿਰ ਹੀ ਸਾਡੇ ਨਾਲ ਲੋਕ ਜੁੜਨਗੇ ਤੇ ਇੱਕ ਅਸੀਂ ਇਹ ਪੋਜ਼ਿਟਿਵ ਅਪਰੋਚ ਨਾਲ ਇਹ ਟੂਰਨਾਮੈਂਟ ਕਰਵਾਇਆ।
ਨਸ਼ਿਆਂ ਤੋਂ ਦੂਰ ਰਹਿਣ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਦੇਖੋ ਜੀ, ਤੁਸੀਂ ਸਾਰੇ ਤਜਰਬੇਕਾਰ ਲੋਕ ਖੜੇ ਆ ਵੀ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਗਰਾਊਂਡਾਂ ਦੀ ਰੌਣਕ ਕਿੰਨੀ ਘਟ ਚੁੱਕੀ ਹੈ। ਇਹਦਾ ਕਾਰਨ ਹੈ, ਪਹਿਲਾ ਕਾਰਨ ਹੈ ਨਸ਼ਾ, ਦੂਜਾ ਸੈਡੈਂਟਰੀ ਲਾਈਫਸਟਾਈਲ ਆਪਾਂ ਕਹਿ ਸਕਦੇ ਹਾਂ, ਮੋਬਾਈਲ ਨਾਲ ਜੁੜੇ ਹੋਏ ਲੋਕ ਹੈ। ਸਾਡੀ ਥੋੜ੍ਹੀ ਜਿਹੀ ਕੋਸ਼ਿਸ਼ ਇਹ ਹੈ ਕਿ ਅਸੀਂ ਉਹਨਾਂ ਨੂੰ ਘਰਾਂ ਚੋਂ ਬਾਹਰ ਕੱਢੀਏ, ਗਰਾਊਂਡਾਂ 'ਚ ਲੈ ਕੇ ਆਈਏ। ਆਹ ਸਾਰਾ ਉਹਨਾਂ ਨੂੰ ਮਾਹੌਲ ਜੋ ਅਸੀਂ ਇੱਥੇ ਉਲੀਕਿਆ ਦਿਖਾਈਏ ਵੀ ਟੂਰਨਾਮੈਂਟ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਬੰਧ ਵੀ ਹੋ ਸਕਦਾ ਹੈ, ਤਾਂ ਜੋ ਉਹਨਾਂ ਦਾ ਇੰਟਰਸਟ ਪੈਦਾ ਹੋਵੇ ਤੇ ਵੱਧ ਤੋਂ ਵੱਧ ਜਿਹੜੇ ਨੌਜਵਾਨ ਆ ਉਹ ਗਰਾਊਂਡਾਂ 'ਚ ਆਉਣ ਤੇ ਨਸ਼ੇ ਤੋਂ ਦੂਰ ਰਹਿਣ।